ਸਤਿ ਸ਼੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlogs ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਤੇ ਲਓ ਜੀ, ਅੱਜ ਆਪਾਂ ਵੀਡੀਓ ਲੈ ਕੇ ਆਏ ਜੀ ਕਿਚਨ ਟਾਵਲ ਦੀ, ਯਾਨੀ ਕਿ ਕਿਚਨ ਦੇ ਕੱਪੜਿਆਂ ਦੀ ਜੀ। ਤੇ ਆਪਾਂ ਡੇਲੀ ਵਰਤਦੇ ਆਂ ਜੀ, ਵਰਤਣ ਨਾਲ ਹੋ ਜਾਂਦੇ ਜੀ ਉਹ ਖਰਾਬ। ਜਿਵੇਂ ਆਪਾਂ ਤੋਂ ਦੁੱਧ ਡੁੱਲ ਗਿਆ ਜੀ, ਦੁੱਧ ਸਾਫ਼ ਕਰਨੇ ਦੇ ਨਾਲ ਵੀ ਇਹ ਚਿਪਚਿਪੇ ਜਿਹੇ ਹੋ ਜਾਂਦੇ ਆ। ਗੈਸ ਨੂੰ ਆਪਾਂ ਡੇਲੀ ਸਾਫ਼ ਕਰਦੇ ਹਾਂ, ਸੈਲਫ ਸਾਫ਼ ਕਰਦੇ ਹਾਂ ਜੀ, ਇਹ ਹੋ ਜਾਂਦੇ ਬਿਲਕੁਲ ਹਾਰਡ ਹਾਰਡ ਜੇ, ਖਰਾਬ ਹੋ ਜਾਂਦੇ ਜੀ ਤੇ ਬਦਬੂ ਜੀ ਆਉਣ ਲੱਗ ਜਾਂਦੀ ਹੈ ਜੀ। ਤੇ ਡੇਲੀ ਆਪਾਂ ਇਹਨਾਂ ਨੂੰ ਧੋਨੇ ਵੀ ਆ ਜੀ, ਇਹਨਾਂ ਦੇ ਵਿੱਚੋਂ ਚਕਨਾਈ ਜੀ ਨਹੀਂ ਜਾਂਦੀ, ਜਿਹੜੀ ਚਕਨਾਈ ਜੀ ਹੋ ਜਾਂਦੀ ਹੈ ਨਾ ਜੀ, ਹੋਰ ਤਰ੍ਹਾਂ ਹੋ ਜਾਂਦੇ ਚਿਪ ਚਿਪੇ ਜਿਹੇ ਜੀ। ਤੇ ਲਓ ਜੀ, ਅੱਜ ਆਪਾਂ ਇਹ ਸਾਫ਼ ਕਰਕੇ ਦਿਖਾਵਾਂਗੇ ਜੀ, ਬਹੁਤ ਹੀ ਵਧੀਆ ਸੌਖੇ ਜਿਹੇ ਤਰੀਕੇ ਨਾਲ ਧੋ ਕੇ ਦਿਖਾਵਾਂਗੇ ਜੀ। ਤੇ ਵੀਡੀਓ ਨਾਲ ਤੁਸੀਂ ਐਂਡ ਤੱਕ ਬਣੇ ਰਹੋ ਜੀ। ਤੇ ਲਓ ਜੀ, ਆਪਾਂ ਵੀਡੀਓ ਕਰਦੇ ਹਾਂ ਸ਼ੁਰੂ। ਲਓ ਜੀ, ਹੁਣ ਆਪਾਂ ਵੀਡੀਓ ਕਰਦੇ ਹਾਂ ਸ਼ੁਰੂ। ਤੇ ਦੇਖੋ ਜੀ, ਆਪਾਂ ਕੜਾਹੀ ਰੱਖ ਲਈ, ਕੜਾਹੀ ਦੇ ਵਿੱਚ ਪਾ ਲਿਆ ਆਪਾਂ ਪਾਣੀ ਤੇ ਪਾਣੀ ਕਰ ਲਿਆ ਜੀ ਆਪਾਂ ਗਰਮ। ਤੇ ਹੁਣ ਗਰਮ ਗਰਮ ਪਾਣੀ ਦੇ ਵਿੱਚ ਪਾ ਦਿੰਨੇ ਆ ਜੀ ਆਪਾਂ ਇਹ ਟਾਵਲ, ਠੀਕ ਹੈ ਜੀ। ਕੱਪੜੇ ਜਿੰਨੇ ਵੀ ਹੈਗੇ ਆ ਜੀ, ਸਾਰਿਆਂ ਨੂੰ ਪਾ ਦਿੰਨੇ ਆ। ਚਾਰ ਆ ਜੀ, ਚਾਰੇ ਦੇ ਚਾਰੇ ਪਾ ਦਿੰਨੇ ਆ। ਤੇ ਹੱਥਾਂ ਤੋਂ ਬਚਾ ਕੇ ਜੀ, ਪਾਣੀ ਹੈਗਾ ਗਰਮ, ਚਿਮਟੇ ਦੀ ਸਹਾਇਤਾ ਨਾਲ ਨਾ ਥੋੜਾ ਪਾਣੀ ਆਪਾਂ ਹੋਰ ਪਾ ਲਾਂਗੇ, ਪਾਣੀ ਥੋੜਾ ਜਿਹਾ ਘੱਟ ਰਹਿ ਗਿਆ। ਤੇ ਪਾਣੀ ਪਾ ਲੈਂਦੇ ਆਪਾਂ ਹੋਰ ਜੀ। ਚਲੋ ਜੀ, ਆਪਾਂ ਪਾਣੀ ਹੋਰ ਪਾ ਲੈਂਦੇ ਆ ਤੇ ਸਾਰੇ ਡੁੱਬਣੇ ਚਾਹੀਦੇ ਜੀ ਪਾਣੀ ਦੇ ਵਿੱਚ। ਤੇ ਬਹੁਤ ਹੀ ਜ਼ਿਆਦਾ ਗੰਦੇ ਹੋਏ ਪਏ ਸੀ ਜੀ। ਤੇ ਬਹੁਤ ਹੀ ਸੌਖਾ ਜਿਹਾ ਤਰੀਕਾ ਜੀ, ਤਰੀਕੇ ਨਾਲ ਆਪਾਂ ਧੋਵਾਂਗੇ ਜੀ। ਤੇ ਹਰ ਵਾਰ ਤੁਸੀਂ ਵੀ ਇਹ ਤਰੀਕੇ ਨਾਲ ਹੀ ਧੋਵੋਗੇ। ਤੇ ਲਓ ਜੀ, ਪਾਣੀ ਗਰਮ ਹੋ ਗਿਆ ਤੇ ਗੈਸ ਨੂੰ ਆਪਾਂ ਕਰਤਾ ਜੀ ਘੱਟ ਤੇ, ਬਿਲਕੁਲ ਸਲੋ ਤੇ ਕਰਤਾ ਗੈਸ। ਤੇ ਸਭ ਤੋਂ ਪਹਿਲਾਂ ਲਵਾਂਗੇ ਜੀ ਆਪਾਂ ਸਰਫ। ਸਰਫ ਦੇ ਆਪਾਂ ਦੋ ਚਮਚ ਪਾ ਦਿੰਨੇ ਆ ਜੀ ਭਰ ਕੇ। ਉਸ ਤੋਂ ਬਾਅਦ ਪਾਵਾਂਗੇ ਜੀ ਜਿਹੜੀ ਇਹਨਾਂ 'ਚੋਂ ਬਦਬੂ ਆਉਣ ਲੱਗ ਜਾਂਦੀ ਹੈ ਜੀ, ਹੈ ਨਾ, ਮੁਸ਼ਕ ਜਿਹੀ ਆਉਣ ਲੱਗ ਜਾਂਦੀ ਹੈ, ਹੈ ਨਾ, ਤੇ ਗੰਦੀ ਗੰਦੀ ਜੀ। ਤੇ ਉਸ ਤੋਂ ਬਾਅਦ ਪਾਵਾਂਗੇ ਜੀ ਆਪਾਂ ਸ਼ੈਂਪੂ। ਸ਼ੈਂਪੂ ਨਾਲ ਬਿਲਕੁਲ ਵੀ ਨਹੀਂ ਬਦਬੂ ਆਉਂਦੀ ਜੀ ਤੇ ਬਹੁਤ ਜ਼ਿਆਦਾ ਸਾਫ਼ ਹੋ ਜਾਣਗੇ ਜੀ। ਤੇ ਆਪਾਂ ਲੈ ਲੈਣੇ ਜੀ ਦੋ ਸ਼ੈਂਪੂ। ਜੇ ਆਪਣੇ ਦੋ ਟਾਵਲ ਆ ਜੀ, ਫਿਰ ਆਪਾਂ ਇੱਕ ਸ਼ੈਂਪੂ ਲੈਣਾ ਤੇ ਆਪਾਂ ਲਵਾਂਗੇ ਜੀ ਇੱਥੇ ਦੋ ਸ਼ੈਂਪੂ।
ਤੇ ਆਪਾਂ ਦੋ ਪੁੜੀਆਂ ਲਈਆਂ ਜੀ ਸ਼ੈਂਪੂ ਦੀਆਂ। ਸ਼ੈਂਪੂ ਜੋ ਜਿਹੜਾ ਵੀ ਘਰ 'ਚ ਹੈਗਾ ਜੀ, ਉਹੀ ਲੈ ਸਕਦੇ ਹਾਂ। ਤੇ ਲਓ ਜੀ, ਸ਼ੈਂਪੂ ਵੀ ਆਪਾਂ ਦੇਖੋ ਜੀ, ਪਾਣੀ ਕਿੰਨਾ ਕੋਰ ਹੋ ਗਿਆ ਜੀ, ਗੰਦਾ ਪਾਣੀ ਹੋ ਗਿਆ। ਆਪਾਂ ਇਹ ਵੀਡੀਓ ਬਣਾਉਣੇ ਦੇ ਮਾਰੇ ਨਹੀਂ ਨਾ ਟਾਵਲ ਆਪਾਂ ਇੰਨੇ ਧੋਏ ਨਹੀਂ, ਸਾਫ਼ ਤਾਂ ਆਪਾਂ ਡੇਲੀ ਊਂ ਕਰਦੇ ਹਾਂ ਹਨਾ। ਤੇ ਇਹ ਆਪਾਂ ਵੀਡੀਓ ਬਣਾਉਣੀ ਸੀ ਜੀ, ਦਿਖਾਣੇ ਸੀ। ਆਪਾਂ ਇਸਤਰੀ ਸਾਫ਼ ਕਰਦੇ ਹੁੰਦੇ ਹਾਂ ਜੀ। ਦੇਖੋ ਜੀ, ਕਿੰਨਾ ਸੋਹਣਾ ਕਲਰ ਹੋ ਗਿਆ ਇਹਨਾਂ ਦਾ ਤੇ ਪਾਣੀ ਦੇਖੋ ਕਿਤਨਾ ਗੰਦਾ ਹੋ ਗਿਆ। ਤੇ ਲਓ ਜੀ, ਇਹਨਾਂ ਨੂੰ ਆਪਾਂ ਪੰਜ ਦਸ ਕੁ ਮਿੰਟ ਇਹਨੂੰ ਢੱਕ ਕੇ ਰੱਖ ਦਾਂਗੇ ਜੀ। ਤੇ ਜਿੰਨੀ ਵੀ ਇਹਦੇ ਵਿੱਚ ਮੈਲ ਹੋਏਗੀ, ਥੰਧਾਈ ਹੋਏਗੀ ਜੀ ਘੀ ਦੀ, ਤੇ ਉਹ ਸਾਰੀ ਉਗਲ ਜੇਗੀ ਜੀ। ਦਸ ਮਿੰਟ ਹੋ ਗਏ ਜੀ ਇਹਨਾਂ ਨੂੰ, ਠੀਕ ਹੈ ਜੀ। ਤੇ ਹੁਣ ਆਪਾਂ ਲੈ ਚੱਲਦੇ ਇਹਨਾਂ ਨੂੰ ਟੂਟੀਆਂ ਦੇ ਨੀਚੇ ਤੇ ਹੁਣ ਆਪਾਂ ਬਿਲਕੁਲ ਇਹਨਾਂ ਨੂੰ ਕਰਾਂਗੇ ਸਾਫ਼। ਟੂਟੀਆਂ ਦੇ ਨੀਚੇ ਜੀ ਆਪਾਂ ਕੜਾਹੀ ਰੱਖ ਲਈ ਜੀ। ਤੇ ਹੁਣ ਜਿੰਨਾ ਵੀ ਪਾਣੀ ਗੰਦਾ ਜੀ ਡੋਲ ਕੇ ਆਪਾਂ ਚੰਗੀ ਤਰ੍ਹਾਂ ਸਾਫ਼ ਕਰਕੇ, ਤੇ ਬਹੁਤਾ ਆਪਾਂ ਨੂੰ ਬੁਰਸ਼ ਮਾਰਨੇ ਦੀ ਲੋੜ ਨਹੀਂ ਜੀ, ਨਾ ਆਪਾਂ ਨੂੰ ਬਹੁਤਾ ਮਲਣੇ ਦੀ ਲੋੜ ਜੀ। ਤੇ ਠੀਕ ਹੈ ਜੀ, ਤੇ ਬਹੁਤ ਗੰਦਾ ਪਾਣੀ ਹੋ ਗਿਆ ਜੀ। ਸਾਰਾ ਪਾਣੀ ਆਪਾਂ ਨਾ ਠੰਡਾ ਕਰ ਲੈਂਦੇ ਹਾਂ ਜੀ ਉੱਪਰੋਂ ਟੂਟੀ ਚਲਾ ਕੇ, ਤੇ ਚਿਮਟੇ ਦੀ ਸਹਾਇਤਾ ਨਾਲ ਆਪਾਂ ਦਬ ਦਬ ਕੇ ਜਿੰਨਾ ਵੀ ਝੁੱਗਾ ਸਾਰੀ ਕੱਢ ਦਾਂਗੇ ਜੀ। ਤੇ ਬਹੁਤ ਵਧੀਆ ਸਾਫ਼ ਹੋ ਗਏ ਜੀ। ਤੇ ਇਹ ਤਰੀਕੇ ਨਾਲ ਤੁਸੀਂ ਵੀ ਇੱਕ ਵਾਰੀ ਜ਼ਰੂਰ ਧੋਇਓ ਜੀ। ਤੇ ਦੇਖੋ ਜੀ, ਕਿੰਨੇ ਸਾਫ਼ ਹੋ ਗਏ ਜੀ, ਬਹੁਤ ਜ਼ਿਆਦਾ ਗੰਦੇ ਹੋਏ ਪਏ ਸੀ ਜੀ। ਤੇ ਲਓ ਜੀ, ਹੁਣ ਆਪਾਂ ਪਾਣੀ ਡੋਲਤਾ ਜੀ। ਤੇ ਹੁਣ ਆਪਾਂ ਨਾ ਦੂਸਰੇ ਸਿੰਕ 'ਚ ਰੱਖ ਕੇ ਕੜਾਹੀ ਨੂੰ ਤੇ ਆਪਾਂ ਨਿਚੋੜ ਕੇ ਉੱਧਰ ਰੱਖ ਦਾਂਗੇ ਜੀ। ਚੰਗੀ ਤਰ੍ਹਾਂ ਸਾਫ਼ ਪਾਣੀ ਦੇ ਵਿੱਚ ਕੱਢਾਂਗੇ ਜੀ, ਚਾਰ ਪੰਜ ਪਾਣੀਆਂ ਦੇ ਵਿੱਚ ਦੀ, ਤੇ ਬਹੁਤ ਜ਼ਿਆਦਾ ਸਾਫ਼ ਹੋ ਗਏ ਜੀ। ਠੀਕ ਹੈ ਜੀ। ਤੇ ਆਪਾਂ ਦਸ ਕੁ ਮਿੰਟ ਜਿਹੜੇ ਪਾਣੀ ਦੇ ਵਿੱਚ ਡੋਬ ਕੇ ਰੱਖੇ ਸੀ ਨਾ, ਇਸ ਕਰਕੇ ਸਾਰੀ ਚਕਨਾਈ ਹੈ ਨਾ, ਤੇ ਸਾਰਾ ਜਿੰਨਾ ਵੀ ਘੀ ਸੀ ਸਾਰਾ ਉਗਲ ਕੇ ਗਰਮ ਪਾਣੀ ਦੇ ਵਿੱਚ ਹੋ ਗਿਆ ਜੀ। ਤੇ ਬਹੁਤ ਵਧੀਆ ਸਾਫ਼ ਸਾਫ਼ ਹੋ ਗਏ ਜੀ। ਤੇ ਦੇਖੋ ਜੀ, ਕਿੰਨੇ ਸੋਹਣੇ ਲੱਗ ਰਹੇ ਆ ਜੀ, ਸਾਫ਼ ਐਨ ਹੋ ਗਏ ਜੀ। ਬਸ ਦੋ ਆਪਾਂ ਸ਼ੈਂਪੂ ਲੈਣੇ ਆ ਜੀ, ਜੇ ਚਾਰ ਆਪਣੇ ਪਾ ਨਾ ਪੰਜ, ਜਿੰਨੇ ਵੀ ਆਪਣੇ ਪਾ ਜ਼ਿਆਦਾ ਹੋਣਗੇ ਉਨੇ ਆਪਾਂ ਸ਼ੈਂਪੂ ਲੈ ਲੈਣੇ ਆ।
ਤੇ ਉਨੀ ਜੇ ਆਪਾਂ ਜ਼ਿਆਦਾ ਸਰਫ ਪਾ ਲੈਣੀ ਹੈ ਜੀ। ਤੇ ਆਪਾਂ ਤਾਂ ਪਾਏ ਸੀ ਦੋ ਚਮਚ ਤੇ ਬਹੁਤ ਵਧੀਆ ਸਾਫ਼ ਹੋ ਗਏ ਜੀ। ਤੇ ਹੁਣ ਆਪਾਂ ਸੁੱਕਣੇ ਪਾ ਕੇ ਦਿਖਾਵਾਂਗੇ ਜੀ। ਦੇਖੋ ਜੀ, ਸਾਰੇ ਪਾਣੀ ਦੇ ਵਿੱਚ ਦੀ ਤੇ ਜੀ ਸੁੱਕਣੇ ਧੋ ਕੇ ਦੋ ਤਿੰਨ ਪਾਣੀਆਂ ਦੇ ਵਿੱਚ ਦੀ ਕੱਢ ਕੇ ਤੇ ਬਹੁਤ ਜ਼ਿਆਦਾ ਸਾਫ਼ ਹੋ ਗਏ ਜੀ। ਤੇ ਇਹੀ ਤਰੀਕੇ ਨਾਲ ਧੋਇਆ ਕਰੋ ਜੀ, ਬਹੁਤ ਵਧੀਆ ਤਰੀਕਾ ਜੀ। ਜੇ ਥੋੜੀ ਜਿਹੀ ਵੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਾਂਗੇ ਕੋਈ ਨਵੀਂ ਵੀਡੀਓ ਨਾਲ, ਤਦ ਤੱਕ ਲਈ ਰੱਬ ਰਾਖਾ।